ਸੋ ਮਿੱਤਰੋ, ਅੱਜ ਆਪਾਂ ਪਹੁੰਚੇ ਸੀ ਮੋਗੇ ਬਾਈ ਮਲਕੀਤ ਕੋਲੇ।
ਏਅਰ ਫੋਰਸ ਆਰਮੀ ਵਾਲਿਆਂ ਦੇ ਦੱਸਦੇ ਇਹ ਟਾਇਰ।
ਠੀਕ ਆ ਜੀ। ਜੀ
ਇਹ ਮੰਨ ਕੇ ਚੱਲੋ ਵੀ ਡੇਢ ਕੁ ਲੱਖ ਦਾ ਸੈੱਟ ਆ ਚਾਰਾਂ ਦਾ।
ਸੈੱਟ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਜੀ ਐਨ ਟੀ ਬਰਗਾੜੀ ਤੇ। ਸੋ ਮਿੱਤਰੋ, ਅੱਜ ਆਪਾਂ ਪਹੁੰਚੇ ਸੀ ਮੋਗੇ ਬਾਈ ਮਲਕੀਤ ਕੋਲੇ ਤੇ ਆਪਾਂ ਪਹਿਲਾਂ ਵੀ YouTube ਤੇ ਇਹਨਾਂ ਦੀ ਵੀਡੀਓ ਪਾਈ ਸੀਗੀ। ਤੇ ਸੋ ਇਹ ਭਰਾ ਆਪਣੀ Jeep ਵਗੈਰਾ ਤਿਆਰ ਕਰਕੇ ਤੇ ਬਾਹਰ ਭੇਜਦੇ ਆ। ਬਾਕੀ ਇਹਨਾਂ ਦਾ ਕੰਮ ਨਟ ਵਗੈਰਾ, ਨਿਕਲ ਵਗੈਰਾ ਦਾ ਵੀ ਹੈਗਾ ਗਾ। ਤੇ ਸੋ ਸੱਜਣੋ, ਆਪਾਂ ਦਿਖਾਈਏ ਤੁਹਾਨੂੰ ਵੀਡੀਓ। ਬਾਕੀ ਜੀਪਾਂ ਜੋ ਮਗਰ ਫਰੇਮ ਦੇ ਵਿੱਚ ਦੇਖ ਰਹੇ ਹੋ, ਕਰਕੇ ਕੈਮਰਾ ਤੁਹਾਨੂੰ ਦਿਖਾਉਂਦੇ ਦੂਜੋ। ਤੇ ਸੋ ਸੱਜਣੋ, ਜੁੜੇ ਰਹੇ ਵੀਡੀਓ ਦੇ ਨਾਲ ਤੇ ਬਾਕੀ ਦਿਖਾਉਂਦੇ ਸਾਰਾ ਸਿਸਟਮ ਤੇ ਬਾਈ ਨਾਲ ਕਰਾਉਂਦੇ ਗੱਲ। ਸਭ ਤੋਂ ਪਹਿਲਾਂ ਆਪਾਂ ਮਰਾਉਂਦੇ ਬਾਈ ਦੇ ਬੋਰਡ ਤੇ ਨਿਗਾਹ, ਤੇ ਜੋ ਇਹਨਾਂ ਦਾ ਜਿੰਕ ਵਗੈਰਾ ਦਾ ਬੋਰਡ ਲੱਗਿਆ ਗਾ। ਬਾਕੀ ਜਿਨ੍ਹਾਂ ਦਾ ਜੋ ਰਿਪੇਅਰਿੰਗ ਦਾ ਵਗੈਰਾ ਦਾ ਕੰਮ ਆ ਜੀਪਾਂ ਵਗੈਰਾ ਦਾ, ਸੋ ਸਾਰਾ ਤੁਹਾਨੂੰ ਅੱਜ ਦਿਖਾਉਂਦੇ ਆ ਤੇ ਬਾਈ ਨਾਲ ਵੀ ਕਰਾਉਂਦੇ ਗੱਲਬਾਤ। ਤੇ ਜੀਪਾਂ ਲਿਆ ਕੇ ਵੇਚਦੇ ਕਰਦੇ ਵੀ ਨੇ, ਜੇ ਕਿਸੇ ਭਰਾ ਨੂੰ Jeep ਦੀ ਲੋੜ ਹੋਵੇ ਤੁਸੀਂ ਖਰੀਦ ਵੀ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਦੋਂ ਆਪਣਾ ਇਧਰੋਂ ਲੁਧਿਆਣਾ ਰੋਡ ਤੇ ਆਉਂਗੇ ਤਾਂ ਤੁਹਾਨੂੰ ਤੇਜਾ ਸਿੰਘ ਮਾਰਕੀਟ ਦੇ ਵਿੱਚ ਇਹਨਾਂ ਦੀ ਸ਼ਾਪ ਇਦਾਂ ਦੀ ਲੁੱਕ ਮਿਲੂਗੀ ਬਾਹਰੋਂ ਦੇਖਣ ਨੂੰ। ਤੇ ਸੋ ਚੱਲਦੇ ਹਾਂ ਆਪਾਂ ਅੰਦਰ ਤੇ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ। ਹਾਂ, ਤੁਸੀਂ ਦੇਖ ਸਕਦੇ ਹੋ ਬਾਕੀ ਬਲੈਕ ਰੰਗ ਦੇ ਜੋ ਜਿਹੜੀ ਤੁਹਾਡਾ ਮਨ ਹੋਵੇ ਉਸ ਨਾਲ ਦੀ ਤੁਸੀਂ Jeep ਵਗੈਰਾ ਤਿਆਰ ਕਰਾ ਸਕਦੇ ਹੋ। ਤੇ ਬਾਕੀ ਉਧਰ ਬਾਈ ਨਾਲ ਵੀ ਕਰਾਉਂਦੇ ਹਾਂ ਗੱਲਬਾਤ ਆਪਾਂ। ਤੇ ਇੱਧਰ ਆਪਾਂ ਨਟ ਵਗੈਰਾ ਲੈ ਲੈਨੇ ਜੋ ਨਿਕਲ ਵਗੈਰਾ ਕਰਾਉਣੇ ਸੀ ਆਪਾਂ, ਕਿਉਂਕਿ ਇਹਨਾਂ ਦਾ ਰਿਪੇਅਰ ਵਗੈਰਾ ਦਾ ਵੀ ਕੰਮ ਹੈਗਾ ਸਾਰਾ ਨਾਲ। ਤੇ ਇੱਧਰ ਬਾਈ ਲੱਗਿਆ ਪਿਆ ਕੰਮ ਕਰਨ ਤੇ Jeep ਵਗੈਰਾ ਜੋ ਬਾਹਰ ਵਗੈਰਾ ਭੇਜਦੇ ਨੇ। ਬਾਕੀ ਸਾਰੀ ਬਾਈ ਨਾਲ ਗੱਲਬਾਤ ਕਰਾਉਂਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਆਪਣਾ, ਪਹਿਲਾਂ ਸੱਜਣਾਂ ਨੂੰ ਦੱਸੋ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਮੇਰਾ ਨਾਮ ਮਲਕੀਤ ਸਿੰਘ ਹੈ ਵੀਰੇ, ਦੁਕਾਨ ਆਪਣੀ ਹੈਗੀ ਆ ਮੁਖਤਿਆਰ ਸਿੰਘ ਜੰਡੂ ਬੱਡੂ ਵਾਲੀ ਆ ਸ਼ੋਰ ਰਿਪੇਅਰ।
ਜੀ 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 ਤੇ ਬਾਈ ਜੀ ਆਪਾਂ ਕੀ ਕੀ ਕੰਮ ਆ ਆਪਣੀ ਵਰਕਸ਼ਾਪ ਤੇ ਹੁੰਦਾ ਸਾਰਾ?
ਆਪਣਾ ਸਾਰਾ ਹੀ ਹੁੰਦਾ ਲੈ, ਥਾਰ, ਵਿੱਲੀ, Jeep, ਰੈਂਗਲਰ, ਰੂਬੀਕੌਨ, ਬੋਨਟ ਵੀ ਆਪਣੇ ਕੋਲ ਮਿਲ ਜਾਣਗੇ ਅਵੇਲੇਬਲ।
ਜੀ ਓਕੇ, ਠੀਕ ਹੈ।
ਤੇ ਬਾਕੀ ਸਾਰਾ ਪ੍ਰੋਸੀਜਰ, ਸਾਰੀ ਗੱਡੀ ਤਿਆਰ ਕਰੀਦੀ ਆ, ਥਾਰ Jeep ਤੋਂ ਲੈ ਕੇ ਯਾਨੀ ਕਿ ਜੈਪਸੀ ਤੱਕ ਵੀ ਸਾਰਾ ਤਿਆਰ ਕਰੀਦਾ ਆਪਾਂ।
ਹੂੰ ਜੀ ਠੀਕ ਹੈ। ਬਾਕੀ ਜੇ ਬਾਈ ਆ ਜਿਹੜੇ ਟਾਇਰ ਵਗੈਰਾ ਇਹ ਕਿਹੜੀ ਗੱਡੀ ਵਗੈਰਾ ਦੇ ਆਉਂਦੇ ਆ ਜਿਹੜੇ ਤੁਸੀਂ ਆ ਪਾਏ ਨੇ ਆਪਣੇ Jeep ਦੇ?
ਇਹ ਏਅਰ ਫੋਰਸ ਦੇ ਦੱਸਦੇ ਆ ਬਾਈ ਹੁਣੀ, ਬਾਕੀ ਕੋਈ ਪੱਕਾ ਤਾਂ ਹੈ ਨਹੀਂਗਾ ਵੀ ਉਹਨਾਂ ਦੇ ਹੀ ਆ ਹਨਾ।
ਜੀ ਜੀ
ਏਅਰ ਫੋਰਸ ਆਰਮੀ ਵਾਲਿਆਂ ਦੇ ਦੱਸਦੇ ਆ ਇਹ ਟਾਇਰ, ਤੇ ਬਾਕੀ ਇਹਨਾਂ ਦਾ ਪੱਕਾ ਨਹੀਂ ਹਜੇ ਸ਼ੋਰ ਵੀ ਉਸੇ ਦੇ ਹੀ ਆ ਕਿ ਨਹੀਂ।
ਠੀਕ ਆ ਜੀ। ਜੀ
ਇਹ ਕੰਪਨੀ ਬੰਦ ਆ ਆਪਣੇ ਲੁਧਿਆਣੇ।
ਜੀ ਤੇ ਕੀ ਪ੍ਰਾਈਸ ਪ੍ਰੂਸ ਦੇ ਬਾਈ ਟਰੈਕਟਰ ਦੇ, ਇਹ ਵੀ ਪਾ ਸਕਦਾ ਟਾਇਰ ਕਿ ਇਕੱਲੀ Jeep ਜੂਪ ਦੇ ਹੀ?
ਹਾਂ ਹਾਂ ਵੀਰੇ, ਟਰੈਕਟਰ ਜੀਪਾਂ ਦੇ ਪਾਈ ਜਾਂਦੇ ਸਾਰੇ, ਰਿਮਾਂ ਹੱਬਾਂ ਦਾ ਫਰਕ ਆ ਬਸ, ਉਹ ਬਦਲੀ ਜਾਂਦੇ, ਚੇਂਜ ਕਰੀ ਜਾਂਦੇ ਆ।
ਓਕੇ, ਠੀਕ ਹੈ। ਤੇ ਅੰਦਾਜ਼ਾ ਕੀ ਇਹਦਾ ਜੋੜੀ ਦਾ ਪ੍ਰਾਈਸ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ?
ਜੋੜੀ ਦਾ ਤਾਂ ਖੈਰ ਮੈਨੂੰ ਪਤਾ ਨਹੀਂ, ਉਹ ਮੈਂ ਸੈੱਟ ਚੱਕਿਆ ਇਹ, ਇਹਦੇ ਨਾਲ ਦਾ ਇੱਕ ਹੋਰ ਮੇਰੇ ਕੋਲ ਪਿਆ ਵਾ ਘਰੇ, ਉਹ ਗੱਡੀ ਨਾਲ ਲਾ ਕੇ ਸੈਟਿੰਗ ਕਰਦੇ ਸੀ, ਉਹ ਗੱਡੀ ਦੇ ਸੇਮ ਟਾਇਰ, ਇਹ ਬਾਹਰ ਜਾਣੀ ਹੈ ਗੱਡੀ।
ਜੀ। ਹੂੰ ਓਕੇ,
ਇਹ ਮੰਨ ਕੇ ਚੱਲੋ ਵੀ ਡੇਢ ਕੁ ਲੱਖ ਦਾ ਸੈੱਟ ਆ ਚਾਰਾਂ ਦਾ।
ਸੈੱਟ ਆ। ਹੂੰ ਤੇ ਜੇ ਕਿਸੇ ਭਰਾ ਨੂੰ ਆਹ ਸਾਈਜ਼ ਚਾਹੀਦਾ ਹੋਵੇ, ਤੁਸੀਂ ਦੇ ਦੇ ਸਕਦੇ?
ਕਹਿੰਦੇ ਆਮ ਹੀ ਮਿਲ ਜਾਂਦੇ ਵੀਰੇ ਇਹ ਟਾਇਰ, ਇਹ ਕੋਈ ਐ ਨਹੀਂਗਾ ਵੀ ਆਪਾਂ ਕੋਈ ਸਪੈਸ਼ਲ ਹੀ ਮੰਗਾਏ ਆ।
ਅੱਛਾ, ਆ ਜੇ ਕਿਸੇ ਭਰਾ ਨੇ ਟਰੈਕਟਰ ਦੇ ਪਾਉਣੇ ਹੋਣ ਤਾਂ ਤੁਸੀਂ ਦੇ ਸਕਦੇ ਹੋ ਟਾਇਰ, ਕਹਿਣ ਦਾ ਮਤਲਬ।
ਹਾਂ ਹਾਂ, ਦੇ ਸਕਦੇ ਆ, ਆਪਾਂ ਵੀ ਦੇ ਸਕਦੇ ਗਾ, ਦੁਕਾਨ ਵੀ ਦੱਸ ਸਕਦੇ, ਨੰਬਰ ਵੀ ਐਡ ਕਰ ਦਾਂਗੇ ਨਾਲ।
ਓਕੇ, ਠੀਕ ਹੈ। ਤੇ ਬਾਈ ਜਿਹੜੀ ਇਹ Jeep ਆ, ਇਹ ਕਿੱਥੇ ਜਾਣੀ ਆ ਜਾਂ?
ਇਹ ਕੈਨੇਡਾ ਜਾਣੀ ਆ ਜੀ, ਕੈਲਗਰੀ।
ਅੱਛਾ, ਕੈਲਗਰੀ ਜਾਣੀ ਹੈ। ਤੇ ਕਿੰਨੇ ਟਾਈਮ ਦਾ ਪ੍ਰੋਸੈਸ ਆ ਤੇ ਕਿਹੜਾ ਇੰਜਨ ਵਗੈਰਾ ਰੱਖੋਗੇ ਇਹਦੇ ਵਿੱਚ ਤੁਸੀਂ?
ਇਹ ਚ ਡੀਆਈ ਟਰਬੋ ਦਾ ਇੰਜਨ ਰੱਖਣਾ ਜੀ ਆਪਾਂ।
ਜੀ
ਆਹ ਟਾਇਰ ਦੇਣੇ ਆ ਇੱਕ ਉਹਨਾਂ ਨੂੰ ਨਾਲ, ਤੇ ਨਾਲ ਪਤਲੇ ਦੇਣੇ ਆ, ਲੋਡ ਹੋ ਕੇ ਜਾਣਗੇ ਗੱਡੀ ਟਾਇਰ, ਤੇ ਦੂਜੇ ਪਤਲੇ ਲਾ ਕੇ ਜਾਊਗੀ, ਸਟਾਰਟ ਹੋ ਕੇ ਸਾਰਾ ਕੁਝ ਓਕੇ ਹੋ।
ਜੀ। ਹੂੰ ਹੂੰ ਠੀਕ ਹੈ। ਪਰ ਕਹਿਣ ਦਾ ਮਤਲਬ ਤੁਸੀਂ ਭੇਜਣਾ ਕੰਟੇਨਰ ਵਗੈਰਾ ਤੇ?
ਹਾਂਜੀ, ਸਾਰਾ ਕੁਝ ਹੀ ਆਪਣਾ ਹੀ ਹੈ।
ਅੱਛਾ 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 ਜੀ। ਤੇ ਬਾਈ ਇਕੱਲੇ ਜੀਪਾਂ ਦਾ ਕਰਦੇ ਜਾਂ ਹੋਰ ਵੀ ਗੱਡੀਆਂ ਵਗੈਰਾ ਦਾ ਕਰਦੇ ਤੁਸੀਂ ਕੰਮ?
ਨਹੀਂ, ਸਾਰੀਆਂ ਦਾ ਕਰੀਦਾ। Jeep ਖੜੀ, ਜਿਵੇਂ ਥਾਰ ਖੜੀ ਆ ਆਪਣੇ ਕੋਲ, ਥਾਰ ਇੱਕ ਤਿਆਰ ਹੋਈ ਜਾਂਦੀ ਆ ਆਪਣੇ ਕੋਲ।
ਅੱਛਾ ਜੀ ਜੀ। ਆਏ ਦਿਖਾ ਦਈਏ ਆਪਣਾ ਬਾਈ।
ਹਾਂਜੀ ਹਾਂਜੀ,
ਹਾਂਜੀ, ਠੀਕ ਆ ਜੀ।
ਇਹ ਥਾਰ ਸੇਲ ਲਈ ਆ ਆਪਣੇ ਕੋਲੇ, ਇਹ ਚੌਦਾਂ ਮਾਡਲ ਆ।
ਓਕੇ ਓਕੇ ਜੀ, ਓਕੇ, ਠੀਕ ਆ। ਚਲੋ ਸੱਜਣੋ, ਆਹ ਥਾਰ ਆ ਜਿਹੜੀ ਬਾਈ ਦੀ, ਇਹ ਸੇਲ ਕਰਨੀ ਆ। ਇਹਦਾ ਬਾਈ ਮੂਸੇ ਵਾਲੇ ਦੇ ਵਰਗੀ ਕਾਪੀ ਬਣਾਈ ਹੋਈ ਹੈ ਜਮਾਂ, ਹਨਾ?
ਬਾਅਦ ਜੀ ਚੱਲਦਾ ਹੀ ਹੈ, ਭਰਾ ਦਾ ਟ੍ਰੈਂਡ ਹੀ ਚੱਲੀ ਜਾਂਦਾ ਹੈ ਇੱਧਰ ਦਾ।
ਅੱਛਾ, ਠੀਕ ਆ,
ਕਿਉਂ ਮੇਰੇ ਕੋਲ ਹੋਰ ਵੀ ਤਾਂ ਗਾਂਹ ਉੱਤੇ ਵੀ ਬਣਾ ਕੇ ਰੱਖੇ ਪਏ ਆਪਣੇ।
ਓਕੇ। ਇਹਦਾ ਇਹ ਸੇਫਟੀ ਕਵਰ ਹੀ ਕਹਿੰਦੇ ਇਹਨੂੰ ਨਾ?
ਸੇਫਟੀ ਵੀ ਆ, ਸ਼ੋ ਵੀ ਆ। ਇੱਕ ਲੱਗਣ ਤੋਂ ਪਹਿਲਾਂ ਇਹਨੇ ਟੱਚ ਹੋ ਜਾਣਾ ਮੂਰੇ, ਇੱਕ ਮੂਰ ਪੂਰਾ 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 ਹੈਵੀ ਆ।
ਹਾਂ, ਠੀਕ ਆ। ਤੇ ਮਜ਼ਬੂਤ ਆ ਪੂਰੇ ਜਮਾਂ ਹੈ ਕਿ ਜਮਾਂ ਹਿੱਲਣ ਵਾਲਾ ਕੰਮ ਆ ਪੂਰਾ ਨਹੀਂ? ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਇਹ ਗੱਡੀ ਸੇਲ ਆ ਹੈ ਫਿਰ ਕਰਨੀ?
ਇਹ ਸੇਲ ਹੈ ਜੀ, ਚੌਦਾਂ ਮਾਡਲ ਆ, ਦੂਜੇ ਨਾਮ ਆ ਗੱਡੀ, ਲੁਧਿਆਣਾ ਦਾ ਨੰਬਰ ਆ, ਸਾਰਾ ਰਿਕਾਰਡ ਓਕੇ ਆ ਗੱਡੀ ਦਾ, ਪਲੱਸ ਬੀਮਾ ਬੂਮਾ ਸਾਰਾ ਕੁਝ ਨਾਲ ਗੱਡੀ ਦੇ ਓਕੇ ਆ।
ਠੀਕ ਹੈ। ਹਾਂ, ਹੂੰ। ਤੇ ਬਾਈ ਇਹ ਐਂ ਆਈ ਸੀ ਕਿ ਲੁੱਕ ਤੁਸੀਂ ਚੇਂਜ ਕੀਤੀ ਇਹਦੀ?
ਇਹ ਕੰਪਨੀ ਵੱਲੋਂ ਆਇਆ ਸੀਗਾ ਜੀ, ਐਡਵੈਂਚਰ ਮਾਡਲ ਹੈ।
ਅੱਛਾ,
ਇਦਾਂ ਹੀ ਆਏ ਆ। ਇਹ 'ਚ ਇੱਕ ਬੰਦੇ ਨੇ ਸਪੈਸ਼ਲ ਕੰਮ ਕੀਤਾ, ਬਾਹਰੋਂ ਇੰਪੋਰਟ ਕਰਾਏ ਸੀਗੇ ਪਟੇ ਕਮਾਨੀ ਵਾਲੇ ਰੈਂਗਲਰ ਦੇ, ਉਹ ਲੱਗੇ ਜਿਹੜਾ ਸਿੰਗਲ ਪਟਾ ਹੀ ਆ ਉਹ।
ਠੀਕ ਹੈ। ਅੱਛਾ ਜੀ, ਆਹ ਪਟਾ ਦੀ ਗੱਲ ਕਰਦੇ ਹੋ, ਠੀਕ ਹੈ।
ਆ ਵੇਖਿਓ, ਇਸ ਤੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਜੰਪ, ਇਹ ਆਹ ਚੀਜ਼ ਹੈ ਇਹ 'ਚ।
ਅੱਛਾ, ਓਕੇ। ਐ ਪੂਰਾ ਸਸਪੈਂਸ਼ਨ ਆ, ਕਹਿਣ ਦਾ ਮਤਲਬ ਪੂਰਾ ਐ।
ਹਾਂ, ਪੂਰੀ ਸਸਪੈਂਸ਼ਨ ਕੈਮ ਆ ਪੂਰੀ, ਉਹ ਐ ਨਹੀਂ ਵੀ ਫਾੜ ਖਾੜ
ਕਹਿਣ ਦਾ ਮਤਲਬ ਜੇ ਕੋਈ ਆਪਣਾ ਬੰਦਾ ਬੈਠੇ ਵਿੱਚ ਤੇ ਪਤਾ ਨਹੀਂ ਲੱਗਦਾ ਉਖਲੀ ਵਗੈਰਾ ਦਾ ਨਾ।
ਨਾ, ਪੂਰੀ ਫੀਲ ਹੁੰਦੀ ਹੈ ਜੀ, ਚਲਾਉਣ ਦੀ ਵੀ ਪੂਰੀ ਫੀਲਿੰਗ ਆਉਂਦੀ ਹੈ।
ਅੱਛਾ ਅੱਛਾ, ਠੀਕ ਆ ਜੀ, ਠੀਕ।
ਇਹ ਐਡਵੈਂਚਰ ਮਾਡਲ ਆਏ ਸੀਗੇ ਉਹਨਾਂ ਹੀ ਆ, ਜਿਹੜਾ ਵੀ ਕੰਪਨੀ ਨੇ ਦਿੱਤਾ ਸੀ ਇਹਨਾਂ ਨੇ ਥਾਰ ਸੀ ਆਰ ਡੀ।
ਐਡਵੈਂਚਰ ਮਾਡਲ, ਠੀਕ ਆ ਜੀ ਜੀ।
ਬਾਕੀ ਇਹ ਰੀਨਲੀ ਹੈ ਸੀ ਆਰ ਡੀ ਫੋਰ ਬਾਈ ਫੋਰ।
ਤੇ ਇਹਦੇ ਚ ਇੰਜਨ ਵਗੈਰਾ ਕਿਹੜਾ ਹੁੰਦਾ ਬਾਈ? ਅੱਛਾ, ਫੋਰ ਬਾਈ ਫੋਰ ਸੀ ਆਰ ਡੀ ਦਾ ਇੰਜਨ ਹੁੰਦਾ ਗਾ, ਠੀਕ ਹੈ,
ਹਾਂਜੀ ਹਾਂ, ਇਹ ਚ ਡੈਸ਼ਬੋਰਡ ਆਪਾਂ ਲਵਾਇਆ ਸੀਗਾ ਇਹਦੇ, ਜਿਹੜਾ ਲੱਗਾ ਵਾ ਓਲਡ, ਪਹਿਲਾਂ ਓਲਡ ਮਾਡਲ ਵਾਲਾ ਬਲੈਕ ਆਉਂਦਾ, ਟੌਪ ਮਾਡਲ ਵਾਲਾ ਲੱਗਾ ਵਾ ਥਾਰ ਦਾ।
ਠੀਕ ਹੈ। ਹੂੰ, ਠੀਕ ਆ ਜੀ, ਠੀਕ ਹੈ। ਸੀਟਾਂ ਸੀਟਾਂ ਵਗੈਰਾ ਫਿਰ ਇਹਦੇ ਨਵੀਆਂ ਲਵਾਈਆਂ ਕਿ ਉਹੀ ਆ?
ਬਾਕੀ ਅੰਦਰ, ਹਾਂਜੀ ਹਾਂ, ਉਹ ਮੂਹਰਲੀਆਂ ਉਹੀ ਆ, ਪਿਛਲੀਆਂ ਸਾਡੇ ਸੋਫੇ ਲਾਏ ਵੇ ਆ ਨੋਵਾ ਵਾਲੇ, ਪਲੱਸ ਇੰਟੀਰੀਅਲ ਕਰਾਇਆ ਹੋਇਆ ਉੱਤੋਂ ਅੰਦਰੋਂ ਛੱਤ ਦਾ ਸਾਰੀ ਪੋਸ਼ਿੰਗ ਕਰਾਈ ਹੈ।
ਹੂੰ, ਓਕੇ। ਆ ਤੁਸੀਂ ਹੂੰ,
ਅੱਛਾ, ਜੇ ਕਹਿੰਦੇ ਨਹੀਂ ਵੀ ਲੈਣੀ, ਜੇ ਕਰਾਉਣਾ ਵੀ ਹੁੰਦਾ ਤਾਂ ਵੀ ਆਪਾਂ ਕਰ ਦਿੰਦੇ ਇਹਨੂੰ ਸੈਮੀ ਹਾਰਡ ਟੌਪ ਕਹਿੰਦੇ ਆ ਆਪਾਂ।
ਠੀਕ ਹੈ। ਅੱਛਾ ਜੀ, ਹਾਂ, ਓਕੇ,
ਹਾਂ, ਇਹ ਸੈਮੀ ਹਾਰਡ ਟੌਪ ਵਿੱਚ ਆ ਜਾਂਦਾ, ਜਿਹਦਾ ਆਮ ਲੋਕ ਕੋਸਟ ਨਹੀਂ ਦੱਸਦੇ, ਪਰ ਅਸੀਂ ਦੱਸਾਂਗੇ। ਇਹਦਾ ਹੀ ਲੈਂਦੇ ਆ ਪੰਤਾਲੀ ਹਜ਼ਾਰ ਰੁਪਈਆ, ਪਲੱਸ ਜਿਹਦੇ ਵਿੱਚ ਤਿੰਨੇ ਡੱਗੀ ਵਾਲੇ ਸ਼ੀਸ਼ੇ, ਉੱਪਰਲੀ ਛੱਤ ਦਾ ਕੱਪੜਾ, ਸੀਟਾਂ ਜੋ ਵੀ ਤੁਹਾਡੇ ਲੱਗੀਆਂ ਹੋਈਆਂ।
ਠੀਕ ਹੈ, ਓਕੇ। ਤੇ ਡੈਸ਼ਬੋਰਡ ਵਗੈਰਾ?
ਹਾਂ,
ਉਹ ਮੈਂ ਬਾਅਦ ਚ ਦੱਸਾਂਗਾ। ਸੀਟਾਂ ਜੋ ਵੀ ਤੁਹਾਨੂੰ ਲੱਗੀਆਂ ਹੋਈਆਂ, ਉਹਨਾਂ ਦੇ ਕਵਰ, ਜਿਹੋ ਜਿਹਾ ਇੰਟੀਰੀਅਰ ਉਹਦੇ ਨਾਲ ਦੇ ਮੈਚ, ਪਲੱਸ ਫੋਮ ਵਾਲਾ ਮੈਟ ਫਿਕਸ, ਗੱਤਿਆਂ ਦੇ, ਸ਼ੈਨ ਸ਼ੇਡਾਂ ਦੇ ਸਾਰਾ ਹੀ ਕਰਕੇ ਦੇਵਾਂਗੇ।
ਹੂੰ, ਠੀਕ ਠੀਕ ਹੈ,
ਰਿਹਾ ਗਿਆ ਡੈਸ਼ਬੋਰਡ ਦੀ ਗੱਲ, ਡੈਸ਼ਬੋਰਡ ਹਾਲ ਦੀ ਘੜੀ ਹਜੇ ਆ ਨਹੀਂ ਰਹੇ।
ਹੂੰ, ਠੀਕ ਹੈ।
ਜਦੋਂ ਆਉਣ ਲੱਗ ਪਏ, ਇਹਦੀ ਮੈਕਸਿਮਮ ਕਾਸਟ ਕੋਈ ਜਾ ਹੀ ਵੜਦੀ ਹੈ ਕੋਈ ਸੱਤਰ ਹਜ਼ਾਰ ਦੇ ਨੇੜੇ, ਪਚਵੰਜਾ ਸੱਤਰ ਹਜ਼ਾਰ ਦੇ ਵਿੱਚ ਵਿੱਚ ਇਹਦੀ।
ਜੇ ਮੰਨ ਲਾ ਤੁਹਾਡੇ ਕੋਲ ਗੱਡੀ ਪਹਿਲਾਂ ਵਾਲੇ ਮਾਡਲ ਲਿਆਵੇ ਤਾਂ ਸੱਤਰ ਹਜ਼ਾਰ ਰੁਪਏ ਚ ਇਹੋ ਜਿਹਾ ਕੁਝ ਅੰਦਰੋਂ ਕਰ ਦੋਗੇ?
ਪੰਤਾਲੀ ਹਜ਼ਾਰ ਰੁਪਏ ਚ ਅਸੀਂ ਸੈਮੀ ਹਾਰਡ ਟੌਪ ਲਾ ਕੇ ਦੇਵਾਂਗੇ।
ਠੀਕ ਹੈ।
ਪਲੱਸ ਦੂਜਾ ਜੇ ਡੈਸ਼ਬੋਰਡ ਚੇਂਜ ਕਰਾਇਆ, ਐਕਸਟਰਾ ਚਾਰਜ ਆ ਜੀ ਉਹਦਾ ਸੱਤਰ ਹਜ਼ਾਰ ਰੁਪਏ ਕੱਲੇ ਦਾ।
ਅੱਛਾ ਜੀ, ਅੱਛਾ, ਸੱਤ ਕੱਲੇ ਦਾ? ਅੱਛਾ, ਸੱਤਰ।
ਡੈਸ਼ਬੋਰਡ ਸੱਤਰ ਹਜ਼ਾਰ ਰੁਪਏ ਚ ਪੈ ਜਾਂਦਾ।
ਤੇ ਕਿਹੜੀ ਗੱਡੀ ਵਗੈਰਾ ਦਾ ਆਉਂਦਾ ਬਾਈ ਇਹ?
ਰੀਨਲ ਥਾਰ ਦਾ ਜੀ, ਰੀਨਲ ਥਾਰ।
ਅੱਛਾ, ਰੀਨਲ ਥਾਰ ਦਾ। ਇਹ ਹੁਣ ਵਾਲੇ ਮਾਡਲ ਦਾ?
ਇਹ ਜਿਹੜੇ ਹੁਣ ਅਠਾਰਾਂ ਉੱਨੀ ਮਾਡਲ ਆਇਆ ਉਹਦਾ ਜੀ
ਠੀਕ ਹੈ। ਪਤਾ ਪੰਤਾਲੀ ਹਜ਼ਾਰ ਤੇ ਤੁਸੀਂ ਆਹ ਕਰਕੇ ਦੇਣਾਗਾ।
Semi hard top.
ਠੀਕ ਹੈ, ਜਿਹੜਾ ਮਤਲਬ ਆਹ ਕੱਪੜਾ ਵਗੈਰਾ ਲਾਇਆਗਾ।
ਇਹ ਜਿਹਦੇ ਵਿੱਚ ਮੈਂ ਫਿਰ ਆਹ ਦੁਬਾਰਾ ਫੇਰ ਦੱਸਦਾ, ਜਿਹਦੇ ਵਿੱਚ ਅਸੀਂ ਛੱਤ ਦਾ ਕੱਪੜਾ ਉੱਤੇ ਪਲਾਈ ਲਾਈ ਦੀ ਆ, ਮੋਟਾ ਬੋਰਡ ਲਾਈਦਾ, ਪਲੱਸ ਸ਼ੀਸ਼ੇ ਗ੍ਰੀਨ ਵਾਲੇ ਟਫਨ ਜੀ, ਫੁੱਲ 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 ਵਧੀਆ।
ਠੀਕ ਹੈ, ਓਕੇ, ਹੂੰ, ਠੀਕ ਹੈ ਜੀ, ਫੁੱਲ ਮਜ਼ਬੂਤ ਵਾਲੇ ਆ ਇਹ। ਹੂੰ,
ਡਿੱਗੀ ਆ ਗਈ ਜਿਹਦੇ ਵਿੱਚ ਆਪਣੀ ਲੱਗਣ ਵਾਲੀ, ਪਲੱਸ ਆ ਕੱਪੜਾ ਅੰਦਰਲੇ ਪਾਸੇ ਫੋਮ ਪੈਂਦੀ ਆ ਤੇ ਉਹ ਪਲਾਈਆਂ, ਜੋ ਵੀ ਕੁਝ ਲਾਉਣਾ ਅਸੀਂ ਲਾਉਣਾ ਇੱਥੇ।
ਠੀਕ ਹੈ, ਠੀਕ ਹੈ। ਪੰਤਾਲੀ ਹਜ਼ਾਰ ਰੁਪਏ ਦੇ ਵਿੱਚ। ਤੇ ਆ ਆ ਆ ਸਿਸਟਮ ਦਾ ਕੀ ਜੇ ਕਿਸੇ ਨੇ ਲਵਾਉਣਾ ਹੋਵੇ ਤਾਂ?
ਪੰਤਾਲੀ ਹਜ਼ਾਰ ਇਹਦਾ ਮੰਨ ਕੇ ਚੱਲੋ ਸਾਢੇ ਕੁ ਬਾਰਾਂ ਹਜ਼ਾਰ ਰੁਪਈਆ ਵਿਦ ਫਿਟਿੰਗ ਵਿਦ ਪੇਂਟ। ਜੇ ਉਦਾਂ ਕਿਸੇ ਨੇ ਲੈ ਕੇ ਆਣਾ ਮਗਰਲੇ ਮਗਰਲੇ ਦਾ, ਫਰੰਟ ਵਾਲੇ ਦਾ ਅੱਡੋ ਅੱਡ ਰੇਟ ਆ ਡਿਜ਼ਾਈਨ ਦੇ ਹਿਸਾਬ ਨਾਲ, ਪਚਾਸੀ ਸੌ ਤੋਂ ਸਟਾਰਟ ਆ।
ਫਰੰਟ ਵਾਲ ਦਾ ਕਿ ਬੱਲੇ ਮਗਰਲੇ ਦਾ ਹੀ? ਅੱਛਾ, ਫਰੰਟ ਵਾਲ ਦੇ ਅੱਡ ਪੈਸੇ ਨੇ।
ਜਿਹੜੀ ਮੂਹਰਲੀ ਏ ਲੱਗਦੀ ਉਹਦਾ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਅਸੀਂ ਲੈਂਦੇ ਆ ਫਿੱਟ ਕਰਕੇ ਰੰਗ ਤੋਂ ਬਗੈਰ।
ਠੀਕ ਹੈ, ਠੀਕ ਹੈ। ਜੇ ਕਿਸੇ ਭਰਾ ਨੇ ਪਟੇ ਵਗੈਰਾ ਇਹ ਜਿਹੜੇ ਤੁਸੀਂ ਲਾਏ ਆ ਲਵਾਉਣੇ ਨੂੰ ਮਿਲ ਜਾਂਦੇ ਆਪਣੇ ਕੋਲ ਕਿ ਨਹੀਂ ਮਿਲਦੇ?
ਇਹ ਆਰਡਰ ਤੇ ਮਿਲਦੇ ਜੀ, ਕੋਈ ਹੈਗਾ ਪੈਂਹਠ ਹਜ਼ਾਰ ਦਾ ਸੈੱਟ ਇਹਨਾਂ ਪਟਿਆਂ ਦਾ, ਦੋਨਾਂ ਦਾ ਹੀ, ਦੋ ਹੀ ਹੁੰਦੇ ਜੀ।
ਦੋਵਾਂ ਦਾ ਕਿ ਚਾਰਾਂ ਦੇ? ਅੱਛਾ ਅੱਛਾ, ਮਗਰ ਮੂਹਰੇ ਨਹੀਂ ਲੱਗਦੇ ਤੇ।
ਨਹੀਂ, ਮੂਹਰੇ ਨਹੀਂ ਲੱਗਦੇ, ਮੂਹਰੇ ਸਸਪੈਂਸ਼ਨ ਹੁੰਦੀ ਆ ਆਲਰੇਡੀ।
ਹੂੰ, ਠੀਕ ਹੈ ਜੀ, ਠੀਕ ਹੈ। ਤੇ ਇਸੇ ਲਓ ਮਿੱਤਰੋ, ਜੇ ਕਿਸੇ ਭਰਾ ਨੇ ਆਪਣੀ ਥਾਰ ਬਾਈ ਮੂਸੇ ਵਾਲੇ ਵਾਂਗੂ ਤਿਆਰ ਕਰਵਾਉਣੀ ਹੋਵੇ ਤਾਂ ਇਹਨਾਂ ਬਾਈਆਂ ਕੋਲੇ ਤੁਸੀਂ ਕੰਟੈਕਟ ਇਹਨਾਂ ਦਾ ਕਰ ਸਕਦੇ ਹੋ। ਬਾਕੀ ਤੁਹਾਨੂੰ ਨੰਬਰ ਬੁਲਾ ਦੇਣਾ ਬਾਈ ਤੋਂ। ਬਾਈ ਜੀ, ਆਪਣਾ ਨੰਬਰ ਕੀ ਹੈ, ਕੰਟੈਕਟ ਨੰਬਰ ਆਪਣਾ?
ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਅਠਤਾਲੀ, ਮੈਂ ਦੂਜਾ ਨੰਬਰ ਹੀ ਲਾ, ਅਠਾਨਵੇਂ ਇੱਕ ਚੁਤਾਲੀ ਸਤਾਹਠ ਪੰਜ ਇਕਿਆਲੀ ਇਹ ਆਪਣਾ ਨੰਬਰ ਹੈ ਬਕਾਇਦਾ, ਆਪਣਾ ਨੰਬਰ ਬੋਰਡ ਤੇ ਵੀ ਲਿਖਿਆ ਹੋਇਆ
ਠੀਕ ਹੈ ਜੀ, ਠੀਕ ਹੈ ਜੀ, ਓਕੇ। ਤੇ ਇਹਦਾ ਵਗੈਰਾ ਜੈਂਕ ਵਗੈਰਾ ਵੀ ਤੁਸੀਂ ਕਰਦੇ ਹੋ ਨਾ ਬਾਈ?
ਸਾਰਾ ਕੁਝ। ਹਾਂਜੀ, ਉਹ ਸਾਨੂੰ ਐ ਹੁੰਦਾ ਗੱਡੀਆਂ ਜਿਵੇਂ ਹੁਣ ਉਹ ਬਾਹਰ ਭੇਜਣੀ ਆ ਗੱਡੀ, ਉਹ ਜਦੋਂ ਅਗਲਾ ਬੋਨਟ ਚੱਕਦਾ, ਅਗਲਾ ਕਹਿੰਦਾ ਯਾਰ ਦੇਸੀ ਜਿਹਾ ਇੰਜਨ ਲੱਗਦਾ, ਉਹ ਥੋੜਾ ਹਾਈ ਫਾਈ ਜਿਹਾ ਹੋ ਜਾਂਦਾ, ਥੋੜਾ ਪਾਲਸ਼ ਪੂਲਸ਼ ਹੋ ਜਾਂਦੀ ਆ, ਨਟ ਬੋਲਟ ਜਿਵੇਂ ਆਪਾਂ ਰੰਗ ਮਾਰ ਦਿੰਦੇ ਆ, ਬਾਹਰ ਚਾਬੀ ਇੱਕ ਦੋ ਵਾਰੀ ਪੈ ਜਾਂਦੀ ਆ ਤਾਂ ਲਹਿ ਜਾਂਦਾ ਰੰਗ,
ਹਾਂ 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 ਹਾਂ, ਹੂੰ, ਠੀਕ ਹੈ, ਹੂੰ। ਉਹ ਕਹਿਣ ਦਾ ਮਤਲਬ ਸਰਵਿਸ ਵਾਸਤੇ ਨਟ ਬੋਲਟ ਤਾਂ ਖੁੱਲਣੇ ਹੀ ਹੁੰਦੇ ਆ।
ਖੋਲਣੇ ਹੁੰਦੇ ਆ ਤੇ ਉਹ ਜਿੰਕ ਕੱਢ ਦਈਦੇ ਆ।
ਹਾਂ,
ਇਹ ਲਿਆਂਦਾ ਤਾਂ ਹੀ ਆਪਦੇ ਹੱਥ ਹੀ ਆ ਪ੍ਰੋਜੈਕਟ ਵੀ ਆਹੀ ਆਪਦਾ ਹੀ ਕਰਕੇ ਦੇਈਦੇ।
ਠੀਕ ਹੈ, ਠੀਕ ਹੈ।
ਬਾਕੀ ਦੂਜੀ ਗੱਲ ਆਪਾਂ ਡੈਂਪਿੰਗ ਡੋਂਪਿੰਗ ਦਾ ਵੀ ਸਾਰਾ ਪ੍ਰੋਸੀਜਰ ਹੁੰਦਾ ਆਪਣੇ ਕੋਲੇ।
ਅੱਛਾ, ਇਹਨੂੰ ਡੈਂਪਿੰਗ ਕਹਿੰਦੇ ਆ।
ਇਹਨੂੰ ਡੈਂਪਿੰਗ ਕਹਿੰਦੇ ਆ। ਇਹ
ਤੇ ਇਹਦਾ ਲਾਉਣ ਦਾ ਕੀ ਰੀਜ਼ਨ ਹੁੰਦਾ ਇਹਦੇ ਵਿੱਚ ਗੱਡੀ ਦੇ?
ਇੱਕ ਤਾਂ ਸੇਕ ਬਹੁਤ ਘੱਟ ਆਉਂਦਾ ਅੰਦਰ, ਦੂਜਾ ਹੁੰਦਾ ਵੀ ਇਹ ਸਾਊਂਡ ਹੋ ਜਿਹੜੀ ਆ ਜ਼ਿਆਦਾ ਚਾਦਰਾਂ ਚੂਦਰਾਂ ਜਾਂ ਗੂੰਜਦੀਆਂ ਉਹ ਬੰਦ ਹੋ ਜਾਂਦੀਆਂ ਇਹਦੇ ਨਾਲ, ਵੀ ਸਾਊਂਡ ਪ੍ਰੂਫ ਹੋ ਜਾਂਦੀ ਅੰਦਰ।
ਠੀਕ ਹੈ। ਵੈ ਹੂੰ, ਇਹ ਵੇਖਣ ਤਾਂ ਲਫਾਫਾ ਜਿਹਾ ਮਾਈਦਾ ਮੋਈਦਾ ਨਹੀਂ ਬਾਈ ਇਹ?
ਨਹੀਂ, ਮਾਜਦਾ ਨਹੀਂ, ਮੋਟਾ ਬਹੁਤ ਹੁੰਦਾ ਜੀ ਇਹ।
ਅੱਛਾ,
ਮੈਂ ਤੁਹਾਨੂੰ ਲਿਆ ਕੇ ਦਿਖਾਉਣਾ ਇੱਕ ਸ਼ੀਟ।
ਠੀਕ ਹੈ। ਦੇਖੋ ਮਿੱਤਰੋ, ਆ ਤੁਹਾਨੂੰ ਤਾਂ ਵੇਖਣ ਨੂੰ ਤਾਂ ਕਾਗਜ਼ ਜਿਹਾ ਲੱਗੂਗਾ, ਪਰ ਲੇਕਿਨ ਇਹ ਬਹੁਤ ਤਕੜੀ ਚੀਜ਼ ਹੈ ਤੇ ਮਜ਼ਬੂਤ ਚੀਜ਼ ਆ, ਜਿਹਦੇ ਨਾਲ ਆਪਣਾ ਸਾਊਂਡ ਵਗੈਰਾ ਨਹੀਂ ਗੱਡੀ ਦੇ ਵਿੱਚ ਆਉਂਦਾ, ਨਾ ਹੀ ਅੱਗ ਲੱਗਣ ਦਾ ਖਤਰਾ ਰਹਿੰਦਾ ਗੱਡੀ ਦੇ ਵਿੱਚ। ਕਹਿਣ ਦਾ ਮਤਲਬ ਅੱਗ ਨਾਲ ਇਹ ਮੱਚਦਾ ਨਹੀਂਗਾ ਤੇ ਸੇਕ ਨਹੀਂ ਇਹਦੇ ਨਾਲ ਗੱਡੀ ਦੇ ਵਿੱਚ ਆਉਂਦਾ। ਤੇ ਇੱਧਰ ਬਾਈ ਨੇ ਆਪ ਨੂੰ ਸੈਂਪਲ ਲਿਆ ਕੇ ਦਿਖਾਇਆ।
ਆਹ ਸ਼ੀਟ ਹੁੰਦੀ ਹੈ ਜੀ ਇਹ।
ਮਟਾਈ ਵੀ ਦਿਖਾ ਦਿਓ, ਫੁੱਲ ਹੈਵੀ ਚ ਆਏ।
ਠੀਕ ਹੈ, ਬਹੁਤ ਮੋਟੀ ਹੈ। ਹੂੰ
ਪਲੱਸ ਇਹਦੇ ਵਿੱਚ ਤਿੰਨ ਸ਼ੇਡ ਆਉਂਦੇ ਆ, ਜਿਵੇਂ ਗੋਲਡਨ ਚ ਕੱਲੇ ਚ ਵੀ ਮਿਲ ਜਾਂਦੀ ਹੈ, ਬਲੈਕ ਚ ਬੰਦੇ ਦੀ ਸੀਗੀ ਚੋਇਸ ਵੀ ਬਲੈਕ ਹੀ ਕਰਨੀ ਹੈ, ਸਾਰੀ ਜੈਡ ਬਲੈਕ ਹੀ ਰੱਖਣੀ ਹੈ, ਤੇ ਇਹ ਬਲੈਕ ਤਾਂ ਲਿਆਂਦੀ।
ਠੀਕ ਆ। ਹੂੰ
ਆਪਣੇ ਕੋਲ ਸਿਲਵਰ ਵੀ ਮਿਲ ਜੂ, ਗੋਲਡਨ ਵੀ ਮਿਲ ਜੂ, ਬਲੈਕ ਤਾਂ ਹੈਗੀ ਹੈਗੀ ਤੁਹਾਡੇ ਸਾਹਮਣੇ, ਸਾਰੇ ਕਲਰ ਮਿਲ ਜਾਣਗੇ।
ਸਾਰੇ ਕਲਰ ਹੀ ਕਹਿਣ ਦਾ ਮਤਲਬ ਮਿਲ ਜਾਣੇ ਆ। ਤੇ ਇਹ ਵੀ ਬਾਈ ਗੱਡੀ ਬਾਹਰ ਜਾਣੀ ਕਿ ਇੱਥੇ ਰੱਖਣੀ ਹੈ ਕਿਸੇ ਨੇ?
ਨਹੀਂ, ਇਹ ਮੁੰਡਾ ਲੋਕਲ ਹੀ ਆ ਆਪਣੇ ਇੱਥੋਂ ਦਾ, ਇਹ ਧਰਮਕੋਟ ਦੇ ਨਾਲ ਆ ਪਿੰਡ ਸਟੈਡੀ ਕੰਨੀਆਂ ਦਾ, ਇਹ ਉੱਥੋਂ ਦੇ ਮੁੰਡੇ ਦੀ।
ਠੀਕ ਹੈ। ਹੂੰ ਠੀਕ ਹੈ। ਤੇ ਇਹਦੇ ਨਾਲ ਕੋਈ ਬਣਾਉਣੀ ਹੈ ਬਾਈ ਇਹ?
ਇਹ ਸੇਮ ਡਿਟੋ ਕਾਪੀ ਕਰਨੀ, ਪਰ ਇਹ ਰੰਗ ਇਹਨੂੰ ਕਾਲਾ ਕਰਾਇਆ ਉਹਨਾਂ ਨੇ ਆਪਦੀ ਚੋਇਸ ਦੇ ਹਿਸਾਬ ਨਾਲ, ਬਾਕੀ ਸੇਮ ਡਿਟੋ।
ਅੱਛਾ, ਠੀਕ ਹੈ। ਇਹ ਰੰਗ ਬਾਈ ਹੋ ਗਿਆ ਕਿ ਹਜੇ ਹੋਣਾ ਇਸ ਤੋਂ ਬਾਅਦ?
ਹੋ ਗਿਆ ਜੀ, ਹੋ ਗਿਆ। ਇਹ ਪਾਲਸ਼ਾਂ ਪੂਲਸ਼ਾਂ ਹੋਣਗੀਆਂ ਬਾ ਲਾਸਟ ਤੇ।
ਠੀਕ ਆ, ਦੇਖੋ। ਠੀਕ ਹੈ। ਤੇ ਰੰਗ ਪੇਂਟ ਦਾ ਆਪਾਂ ਹੀ ਕਰਦੇ ਆ ਬਾਈ?
ਆਪਣਾ ਹੈਗਾ ਮੁੰਡਾ ਹੀ ਰੱਖਿਆ, ਉਹ ਕਰਦਾ ਸਾਰਾ ਪੇਂਟ ਦਾ।
ਠੀਕ ਆ ਜੀ। ਦੇਖੋ ਸੱਜਣੋ, ਜੇ ਕਿਸੇ ਕਾਰ ਗੱਡੀ ਵਗੈਰਾ ਨੂੰ, ਹਾਂ ਹਾਂ ਸ਼ੀਸ਼ੇ ਵਾਂਗੂ ਆ, ਹਜੇ ਤਾਂ ਮਿੱਤਰੋ ਪਾਲਸ਼ ਵਗੈਰਾ ਹਜੇ ਹੋਣੀ ਆ ਤੇ ਪੂਰਾ ਐਨ ਸਿਰਾ ਗੱਲਬਾਤ ਆ ਗਈ।
ਕੁਆਲਿਟੀ ਦਿਖਾ ਲਓ ਤੁਸੀਂ, ਬੇਸ਼ੱਕ ਪੂਰਾ ਸ਼ੀਸ਼ਾ ਦਿਖੂਗਾ।
ਤੇ
ਬਾਕੀ ਜਰਸੀ ਆਪਣੀ ਬਾਹਰ ਖੜੀ ਹੈ।
ਤੇ ਇਹਦੇ ਟਾਇਰ ਵਗੈਰਾ ਹਜੇ ਪਾਉਣੇ ਆ ਹਜੇ ਹੋਰ?
ਇਹ ਪਾਉਣੇ ਆ ਜੀ ਤੇਤੀ ਵਾਲਾ ਟਾਇਰ ਪਾਉਣਾ ਉਹਨਾਂ ਨੇ, ਜਿਵੇਂ ਆਹ ਪਿਆ ਵਾ ਇਕੱਤੀ ਵਾਲਾ ਪਿਆ, ਇਦੋਂ ਵੱਡਾ ਤੇਤੀ ਵਾਲਾ ਪਾਉਣਾ।
ਅੱਛਾ, ਠੀਕ ਆ। ਹੂੰ ਇੱਕ ਬਾਈ ਆਪਾਂ ਇਲੈਕਟ੍ਰੋਨਿਕ Jeep ਬਣਾਈ ਸੀ ਜਿਹੜੀ, ਉਹ ਬਾਹਰ ਖੜੀ ਆ, ਉਹ ਤੋਂ ਬਾਅਦ ਤਿਆਰ ਕੀਤੀ ਆ ਹੋਰ ਕਿ ਨਹੀਂ ਕੀਤੀ?
ਹਾਂਜੀ ਹਾਂ, ਆਹ ਆਰਡਰ ਤਾਂ ਬਹੁਤ ਹੁੰਦੇ ਆ ਜੀ, ਹਜੇ ਇੱਧਰੋਂ ਵੇਲ ਨਹੀਂ ਹੁੰਦੀ।
ਠੀਕ ਹੈ।
ਉਹ ਆਕਾ ਆਪਦਾ ਹੀ ਪੀਸ ਰੱਖਿਆ ਹੋਇਆ, ਕਿਉਂ ਇਹਦੇ ਪਿੱਛੇ ਗੱਡੀਆਂ ਗੁੱਡੀਆਂ ਪਾ ਕੇ ਲਿਆਉਣੀਆਂ ਸਾਨੂੰ, ਜਿਵੇਂ ਚੈਸੀ ਲਿਆਉਣੀ, ਟੋਹ ਕਰਕੇ ਲਿਆਉਣੀ, ਗੱਡੀ ਛੱਡਤੀ ਧਵਾਉਣੀ, ਉਹ ਇਹਦੇ ਪਿੱਛੇ ਲਿਆਉਣੀ।
ਅੱਛਾ, ਹਾਂ ਠੀਕ ਹੈ ਜੀ, ਠੀਕ ਹੈ। ਹੂੰ ਇੱਕ ਬਾਈ ਜਿਪਸੀ ਦੀ ਗੱਲ ਕਰਦੇ ਤੁਸੀਂ, ਆਪਣਾ ਕਿਹੜੀ ਵਿਕਾਊ ਜਾਂ ਕਿਹੜੀ ਖੜੀ ਆ ਆਪਣੇ ਕੋਲ?
ਆਹ ਉਹ ਬਾਹਰ ਖੜੀ ਆ ਜੀ, ਉਹ ਮੈਂ ਦਿਖਾ ਸਕਦਾ ਤੁਹਾਨੂੰ।
ਠੀਕ ਹੈ, ਤੁਸੀਂ ਦਿਖਾ ਸਕਦੇ ਹੋ। ਇੱਧਰ ਸਾਈਡ ਤੇ ਆ?
ਆ ਬਾਹਰ ਆਈ, ਬਾਹਰ ਮੜਾ ਹੋਰ
ਅੱਛਾ, ਚਲੋ ਮੈਂ ਬਾਅਦ ਚ ਲੈ ਲੈਣਾ ਵੀਡੀਓ ਆਪਾਂ, ਕੋਈ ਗੱਲ ਨਹੀਂ। ਤੇ
ਤੁਹਾਨੂੰ ਓਏ ਜਵਾਕਾਂ ਟਾਈਮ
ਚਲੋ ਬਾਕੀ ਜਿਪਸੀ ਵਗੈਰਾ ਅਗਲੀ ਵੀਡੀਓ 'ਚ ਵਿਖਾਵਾਂਗੇ ਆਪਾਂ। ਤੇ ਚਲੋ ਚੱਲਦੇ ਆਪਾਂ ਵਰਕਸ਼ਾਪ ਤੇ ਤੇ ਲੈਣੇ ਆ ਬਾਈ ਤੋਂ ਇਜਾਜ਼ਤ। ਬਾਈ ਜੀ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜਾਣਕਾਰੀ ਦੇਣ ਲਈ।
ਨੇ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਆਉਣ ਦਾ ਜੀ, ਬਹੁਤ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ ਬਾਈ ਜੀ।